ਇਹਨਾਂ ਨੂੰ ਪਤਾ ਨਹੀਂ ਲੱਗਾ ਮੈਂ ਚੌਂਕੀ ਵੱਲ ਨੂੰ ਮੰਨੇ। ਇਹ ਇਧਰੋਂ ਆਉਂਦੇ ਸੀ, ਜਦ ਇਹਨਾਂ ਨੇ ਦਿਸਿਆ ਗੱਡੀ ਬੈਕ ਆਉਂਦੀ ਆ, ਮਾੜੀ ਜਿਹੀ ਗੱਡੀ ਵਿੱਚ ਲੱਗ ਗਈ, ਕਹਿੰਦੇ ਤੂੰ ਫਿਰ ਸਾਥ
ਹਾਂ
ਭਾਜੀ, ਇਹਨਾਂ ਦੀ ਗੱਡੀ ਗਈ ਹੈ, ਗੱਡੀ ਜਿੱਥੇ ਖੜੀ ਹੈ
ਉੱਤਰ ਦੇ, ਇਹਨਾਂ ਦੇ ਥੱ।ਪੜ ਮਾਰ ਦਿੱਤੇ ਮੂੰਹ ਤੇ।
ਨਹੀਂ ਫਿਰ ਗਲਤੀ, ਮੇਰੀ
ਉੱਥੇ ਹੀ ਖੜੀ
ਤੇ ਨਾਲੇ ਮੈਨੂੰ ਕਹਿੰਦੀ ਮਾਂ ਚੋਦੀ ਭੈਣ ਚੋਦੀ।
ਗੱਲ ਸੁਣ ਕਮਲ ਭਾਜੀ, ਤੁਹਾਨੂੰ ਲੱਗਦਾ ਵੀ ਮੈਂ ਏਦਾਂ ਕੀਤਾ ਸੀ
ਹੂੰ ਹੂੰ
ਹਾਂ, ਇਹ ਗੱਲ ਹੋਈ, ਹੋਰ ਕੋਈ ਗੱਲ ਨਹੀਂ ਹੋਈ।
ਵੀ ਇਹਨਾਂ ਲੈ ਕੇ ਭੱਜਦੇ ਸੀ ਗੱਡੀ, ਮੈਂ ਫੜੀ ਆ ਗੱਡੀ ਲੈ ਕੇ ਭੱਜਦੇ ਸੀ ਭਾਜੀ, ਅਸੀਂ ਉਧਰੋਂ ਆਏ ਆ, ਇਹਨਾਂ ਨੇ ਬੈਕ ਕਰਕੇ ਗੱਡੀ ਮਾਰੀ ਸਾਡੇ ਵਿੱਚ।
ਕੀ ਹੋਇਆ ਕੀ ਜੀ? ਹਾਂ, ਅੱਛਾ,
ਬਾਜ ਵੀ ਮਾਰੇ, ਹੌਰਨ ਵੀ ਮਾਰੇ ਇਹਨਾਂ ਨੂੰ।
ਇਹਨਾਂ ਨੂੰ ਆਵਾਜ਼ਾਂ ਵੀ ਦਿੱਤੀਆਂ, ਹੋਰਨ ਵੀ ਮਾਰਿਆ ਸੀ।
ਹਾਂ ਹਾਂ
ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ, ਭੱਜਣ ਲੱਗੇ, ਮੈਂ ਉਦੋਂ ਥੱ।ਪ/ੜ ਮਾਰਿਆ। ਜਿਹੜੀ ਗੱਲ ਹੈਗੀ ਮੈਂ ਮਾਰਿਆ ਭਾਜੀ, ਮੈਂ ਝੂਠ ਨਹੀਂ ਬੋਲਦੀ, ਠੀਕ ਹੈ ਨਾ?
ਹਾਂ ਹਾਂ ਹਾਂ
ਭੱਜਣ ਲੱਗੇ ਸੀ, ਬੈਕ ਕਰਕੇ ਆ ਇਹ ਸਾਡੀ ਗੱਡੀ ਦੇ ਵਿੱਚ ਗੱਡੀ ਮਾਰੀ, ਅਸੀਂ ਉਧਰੋਂ ਆਏ, ਠੀਕ ਹੈ।
ਅੱਛਾ, ਤੇ
ਹੁਣ ਸਾਡੀ ਗੱਡੀ ਇੱਥੇ ਇਹਨਾਂ ਨੇ ਗੱਡੀ ਮਾਰ ਕੇ ਪਿੱਛੋਂ ਲੈ ਮੂਹਰ ਨੂੰ ਲੈ ਗਏ ਆ।
ਕੋਈ ਨੁਕਸਾਨ ਹੋਇਆ?
ਉਹ ਦੇਖੋ ਭਾਈ ਤੁਸੀਂ, ਤਾਕੀ ਨਹੀਂ ਖੁੱਲ ਰਹੀ ਹੈਗੀ।
ਕੀ ਹੋਇਆ ਸੀ ਜੀ? ਕੀ ਹੋਇਆ?
ਇਹਦੇ ਪਿੱਛੇ ਭਾਜੀ ਪਿਕਅਪ ਆਉਂਦੀ ਸੀਗੀ।
ਹਾਂ
ਮੈਂ ਇਧਰੋਂ ਕੰਮ ਤੇ ਜਾਂਦਾ ਸੀ, ਗੱਡੀ ਇੱਥੇ ਖੜੀ ਹੈ, ਇੱਥੇ ਹੀ ਖੜੀ ਸੀ ਪਹਿਲੇ। ਇਹ ਦਮਾਦਮ ਨਾ ਗੜੀਓਂ ਆਇਆ, ਇਧਰੋਂ ਕੱਟ ਲੈ ਕੇ ਸਪੀਡ ਦਾ ਉੱਥੇ ਗੱਡੀ ਰੋਕਿਆ,
ਹਾਂ ਕਹਿਨ ਮਾਰੀਆਂ ਜੀ?
ਇਹਨੇ ਇਹਨੇ
ਉਧਰੋਂ ਬੈਕ ਕਰਕੇ ਲੈ ਆਇਆ ਜੀ।
ਹਾਂ
ਇਹਨੇ ਮੇਰੇ ਘਰ ਵਾਲੇ ਨੇ ਇਹਨੇ ਵੀ ਚਪੇੜਾਂ ਮਾਰੀਆਂ, ਉਹਨੇ ਵੀ ਉੱਤਰਦੀ ਨੇ ਚਪੇੜਾਂ ਮਾਰੀਆਂ ਇਹਨੇ।
ਕਿ ਕਿਹਨੇ ਕਿਹਨੇ ਮਾਰੀਆਂ, ਕਿਹਨੇ ਮਾਰੀਆਂ? ਚ ਉਹ ਬੱਸ ਭਰਾਵਾ, ਝੂਠ ਨਾ ਬੋਲ। ਮੇਰੀ ਗੱਲ ਸੁਣ, ਰਾਜੇ ਦੀ ਸਹੁੰ ਚੁੱਕ ਜਾ ਤੂੰ ਜਾਂ ਨਿਆਣਿਆਂ ਦੀ ਅਸੀਂ ਸਹੁੰ ਚੁੱਕਦੇ, ਮੈਂ ਜ਼ਰੂਰ ਮਾਰਿਆ ਇੱਥੋਂ,
ਬਾਜਾ ਵੀ ਮਾਰ ਰਿਹਾ ਭਾਜੀ ਇਹਨੂੰ, ਹੌਰਨ ਵੀ ਮਾਰਿਆ, ਕੋਈ ਨਹੀਂ ਸੁਣੀ ਜੀ।
ਹਾਂ
ਮੈਂ ਝੂਠ ਨਹੀਂ ਬੋਲਦੀ। ਸੀ ਮੈਂ ਮਾਰਿਆ ਥੱ।ਪ/ੜ ਇੱਕ, ਮੈਂ ਝੂਠ ਨਹੀਂ ਬੋਲਦੀ। ਇਹ ਮੇਰੀ ਗੱਲ ਸੁਣ, ਹੁਣ ਟਾਕੀ ਤੇ ਮੈਂ ਬੈਠੀ ਸੀ, ਜੇ ਕੁਛ ਹੋ ਜਾਂਦਾ ਫੇਰ? ਹੈਂ? ਮੇਰੇ ਨਹੀਂ ਕਿਸੇ ਨੇ ਮਾਰਿਆ, ਹੋਰ ਕਿਸੇ ਨੇ ਮਾਰਿਆ। ਰਾਜੇ ਦੀ ਸਹੁੰ ਚੁੱਕ ਕੇ ਕਹਿੰਦੇ ਮੁੰਡੇ, ਮੇਰੀ ਗੱਲ ਸੁਣ, ਉਹਨਾਂ ਦੀ ਸਾਡੀ ਪਹਿਲੇ ਬਣਦੀ ਨਹੀਂ, ਮੈਂ ਤੈਨੂੰ ਇੰਨਾ ਦੱਸ ਦਿੱਤਾ, ਮੇਰੀ ਉਹਨਾਂ ਦੀ ਬਣਦੀ ਨਹੀਂ ਹੈਗੀ। ਮੁੰਡੇ ਨੇ ਨਹੀਂ ਕੁਛ ਵੀ ਕਿਹਾ। ਰਾਜੇ ਦੀ ਸਹੁੰ ਚੁੱਕ ਕੇ ਕਹਿੰਦੀ ਮੈਂ ਮਾਰਿਆ ਇੱਕ ਥੱ।ਪ/ੜ, ਮੈਂ ਝੂਠ ਨਹੀਂ ਬੋਲਦੀ। ਮੰਦਰ ਦੀ ਸਹੁੰ ਚੁੱਕ ਕੇ, ਰਾਜੇ ਦੀ ਸਹੁੰ ਝੂਠੀ ਨਹੀਂ ਕੋਈ ਖਾ ਸਕਦਾ, ਸਮਝ ਗਿਆ ਨਾ? ਮੁੰਡੇ ਨੇ ਨਹੀਂ ਕੁਛ ਵੀ ਕਿਹਾ। ਉਹ ਮੁੰਡਾ ਤਾਂ ਮਗਰੋਂ ਆਇਆ, ਮੁੰਡਾ ਤਾਂ ਹੈ ਵੀ ਨਹੀਂ ਸੀ ਸਾਡੇ ਨਾਲ, ਉਹਦੇ ਮੋਟਰਸਾਈਕਲ ਤੇ ਆਇਆ ਉਹ ਤਾਂ।
ਹਾਂਜੀ।
ਦੋ ਗੱਡੀਆਂ ਵਾਲੇ ਆਪਸ 'ਚ ਉਤਰ ਕੇ ਬਹਿਸਬਾਜ਼ੀ ਕਰ ਰਹੇ ਸੀ ਤੇ ਰੋਡ ਬਲੌਕ ਕੀਤਾ ਹੋਇਆ ਸੀ। ਤੋਂ ਆ ਕੇ ਮੈਂ ਗੱਡੀਆਂ ਸਾਈਡ ਲਗਾ ਕੇ ਰੋਡ ਨੂੰ ਸੁਚਾਰੂ ਰੂਪ ਤੇ ਕੀਤਾ। ਉਹਨਾਂ ਦਾ ਆਪਸ ਵਿੱਚ ਕੋਈ ਫੈਸਲਾ ਨਹੀਂ ਹੋ ਰਿਹਾ, ਇਸ ਲਈ ਦੋਨੋਂ ਗੱਡੀਆਂ ਮੈਂ ਚੌਂਕੀ ਲੈ ਕੇ ਜਾ ਰਿਹਾ।
ਇਹਨਾਂ ਨੂੰ ਪਤਾ ਨਹੀਂ ਲੱਗਾ ਮੈਂ ਚੌਂਕੀ ਵੱਲ ਨੂੰ ਮੰਨੇ। ਇਹ ਇਧਰੋਂ ਆਉਂਦੇ ਸੀ, ਜਦ ਇਹਨਾਂ ਨੇ ਦਿਸਿਆ ਗੱਡੀ ਬੈਕ ਆਉਂਦੀ ਆ, ਮਾੜੀ ਜਿਹੀ ਗੱਡੀ ਵਿੱਚ ਲੱਗ ਗਈ, ਕਹਿੰਦੇ ਤੂੰ ਫਿਰ ਸਾਥ
ਹਾਂ
ਭਾਜੀ, ਇਹਨਾਂ ਦੀ ਗੱਡੀ ਗਈ ਹੈ, ਗੱਡੀ ਜਿੱਥੇ ਖੜੀ ਹੈ
ਉੱਤਰ ਦੇ, ਇਹਨਾਂ ਦੇ ਥੱ।ਪ/ੜ ਮਾਰ ਦਿੱਤੇ ਮੂੰਹ ਤੇ।
ਨਹੀਂ ਫਿਰ ਗਲਤੀ, ਮੇਰੀ
ਉੱਥੇ ਹੀ ਖੜੀ
ਤੇ ਨਾਲੇ ਮੈਨੂੰ ਕਹਿੰਦੀ ਮਾਂ ਚੋਦੀ ਭੈਣ ਚੋਦੀ।
ਗੱਲ ਸੁਣ ਕਮਲ ਭਾਜੀ, ਤੁਹਾਨੂੰ ਲੱਗਦਾ ਵੀ ਮੈਂ ਏਦਾਂ ਕੀਤਾ ਸੀ
ਹੂੰ ਹੂੰ
ਹਾਂ, ਇਹ ਗੱਲ ਹੋਈ, ਹੋਰ ਕੋਈ ਗੱਲ ਨਹੀਂ ਹੋਈ।
ਵੀ ਇਹਨਾਂ ਲੈ ਕੇ ਭੱਜਦੇ ਸੀ ਗੱਡੀ, ਮੈਂ ਫੜੀ ਆ ਗੱਡੀ ਲੈ ਕੇ ਭੱਜਦੇ ਸੀ ਭਾਜੀ, ਅਸੀਂ ਉਧਰੋਂ ਆਏ ਆ, ਇਹਨਾਂ ਨੇ ਬੈਕ ਕਰਕੇ ਗੱਡੀ ਮਾਰੀ ਸਾਡੇ ਵਿੱਚ।
ਕੀ ਹੋਇਆ ਕੀ ਜੀ? ਹਾਂ, ਅੱਛਾ,
ਬਾਜ ਵੀ ਮਾਰੇ, ਹੌਰਨ ਵੀ ਮਾਰੇ ਇਹਨਾਂ ਨੂੰ।
ਇਹਨਾਂ ਨੂੰ ਆਵਾਜ਼ਾਂ ਵੀ ਦਿੱਤੀਆਂ, ਹੋਰਨ ਵੀ ਮਾਰਿਆ ਸੀ।
ਹਾਂ ਹਾਂ
ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ, ਭੱਜਣ ਲੱਗੇ, ਮੈਂ ਉਦੋਂ ਥੱ।ਪ/ੜ ਮਾਰਿਆ। ਜਿਹੜੀ ਗੱਲ ਹੈਗੀ ਮੈਂ ਮਾਰਿਆ ਭਾਜੀ, ਮੈਂ ਝੂਠ ਨਹੀਂ ਬੋਲਦੀ, ਠੀਕ ਹੈ ਨਾ?
ਹਾਂ ਹਾਂ ਹਾਂ
ਭੱਜਣ ਲੱਗੇ ਸੀ, ਬੈਕ ਕਰਕੇ ਆ ਇਹ ਸਾਡੀ ਗੱਡੀ ਦੇ ਵਿੱਚ ਗੱਡੀ ਮਾਰੀ, ਅਸੀਂ ਉਧਰੋਂ ਆਏ, ਠੀਕ ਹੈ।
ਅੱਛਾ, ਤੇ
ਹੁਣ ਸਾਡੀ ਗੱਡੀ ਇੱਥੇ ਇਹਨਾਂ ਨੇ ਗੱਡੀ ਮਾਰ ਕੇ ਪਿੱਛੋਂ ਲੈ ਮੂਹਰ ਨੂੰ ਲੈ ਗਏ ਆ।
ਕੋਈ ਨੁਕਸਾਨ ਹੋਇਆ?
ਉਹ ਦੇਖੋ ਭਾਈ ਤੁਸੀਂ, ਤਾਕੀ ਨਹੀਂ ਖੁੱਲ ਰਹੀ ਹੈਗੀ।
ਬੁਲਾਉਣ ਆਪਾਂ ਬੁਲਾ।
ਕੀ ਹੋਇਆ ਸੀ ਰਾਜੂ? ਕੀ ਹੋਇਆ?
ਇਹਦੇ ਪਿੱਛੇ ਭਾਜੀ ਪਿਕਅਪ ਆਉਂਦੀ ਸੀਗੀ।
ਹਾਂ।
ਮੈਂ ਇਧਰੋਂ ਕੰਮ ਤੇ ਜਾਂਦਾ ਸੀ, ਗੱਡੀ ਇੱਥੇ ਖੜੀ ਹੈ, ਇੱਥੇ ਹੀ ਖੜੀ ਸੀ ਪਹਿਲੇ, ਇਹ ਦਮਾਦਮ ਨਾ ਗੜੀਓਂ ਆਇਆ, ਇਧਰੋਂ ਕੱਟ ਲੈ ਕੇ ਸਪੀਡ ਦਾ ਉੱਥੇ ਗੱਡੀ ਰੋਕ ਕੇ
ਹਾਂ, ਕਹਿਨ ਮਾਰੀਆਂ ਜੀ?
ਇਹਨੇ ਇਹਨੇ
ਉਧਰੋਂ ਬੈਕ ਕਰਕੇ ਲੈ ਆਇਆ ਜੀ।
ਹਾਂ
ਇਹਨੇ ਮੇਰੇ ਘਰ ਵਾਲੇ ਨੇ ਇਹਨੇ ਵੀ ਚਪੇੜਾਂ ਮਾਰੀਆਂ, ਉਹਨੇ ਵੀ ਉੱਤਰਦੀ ਨੇ ਚਪੇੜਾਂ ਮਾਰੀਆਂ ਇਹਨੇ।
ਕਿ ਕਿਹਨੇ ਕਿਹਨੇ ਮਾਰੀਆਂ ਕਿਹਨੇ ਮਾਰੀਆਂ ਚ? ਉਹ ਬੱਸ ਭਰਾਵਾ, ਝੂਠ ਨਾ ਬੋਲ।
ਮਾਰੀਆਂ ਦੋਹਾਂ ਨੇ, ਇਹਨੇ ਮਾਰੀਆਂ।
ਬਾਜਾ ਵੀ ਮਾਰ ਰਿਹਾ ਬਾਜੀ ਇਹਨੂੰ, ਹੌਰਨ ਵੀ ਮਾਰ ਰਿਹਾ, ਕੋਈ ਨਹੀਂ ਸੁਣੀ ਜੀ।
ਮੇਰੀ ਗੱਲ ਸੁਣ, ਰਾਜੇ ਦੀ ਸਹੁੰ ਚੁੱਕ ਜਾ ਤੂੰ ਜਾਂ ਨਿਆਣਿਆਂ ਦੀ ਅਸੀਂ ਸਹੁੰ ਚੁੱਕਦੇ, ਮੈਂ ਜ਼ਰੂਰ ਮਾਰਿਆ ਇੱਕ, ਮੈਂ ਝੂਠ ਨਹੀਂ ਬੋਲਦੀ।
ਹਾਂ,
ਸੀ ਮੈਂ ਮਾਰਿਆ ਥੱਪੜ ਇੱਕ, ਮੈਂ ਝੂਠ ਨਹੀਂ ਬੋਲਦੀ।
ਇਹਦੇ ਪਿੱਛੇ ਪਿਕਅਪ ਹੈ।
ਇਹ ਮੇਰੀ ਗੱਲ ਸੁਣ, ਹੁਣ ਟਾਕੀ ਤੇ ਮੈਂ ਬੈਠੀ ਸੀ, ਜੇ ਕੁਛ ਹੋ ਜਾਂਦਾ ਫੇਰ ਹੈ? ਮੇਰੀ ਨਹੀਂ ਕਿਸੇ ਨੇ ਮਾਰਿਆ, ਹੋਰ ਕਿਸੇ ਨੇ ਮਾਰਿਆ? ਰਾਜੇ ਦੀ ਸਹੁੰ ਚੁੱਕ ਕੇ ਕਹਿੰਦੇ ਮੁੰਡੇ। ਮੇਰੀ ਗੱਲ ਸੁਣ, ਉਹਨਾਂ ਦੀ ਸਾਡੀ ਪਹਿਲੇ ਬਣਦੀ ਨਹੀਂ, ਮੈਂ ਤੈਨੂੰ ਇੰਨਾ ਦੱਸ ਦਿੱਤਾ, ਮੇਰੀ ਉਹਨਾਂ ਦੀ ਬਣਦੀ ਨਹੀਂ ਹੈਗੀ। ਮੁੰਡੇ ਨੇ ਨਹੀਂ ਕੁਛ ਵੀ ਕਿਹਾ। ਰਾਜੇ ਦੀ ਸਹੁੰ ਚੁੱਕ ਕੇ ਕਹਿੰਦੀ ਮੈਂ ਮਾਰਿਆ ਇੱਕ ਥੱਪੜ, ਮੈਂ ਝੂਠ ਨਹੀਂ ਬੋਲਦੀ। ਮੰਦਰ ਦੀ ਸਹੁੰ ਚੁੱਕ ਕੇ, ਰਾਜੇ ਦੀ ਸਹੁੰ ਝੂਠੀ ਨਹੀਂ ਕੋਈ ਖਾ ਸਕਦਾ, ਸਮਝ ਗਿਆ ਨਾ? ਮੁੰਡੇ ਨੇ ਨਹੀਂ ਕੁਛ ਵੀ ਕਿਹਾ। ਉਹ ਮੁੰਡਾ ਤਾਂ ਮਗਰੋਂ ਆਇਆ, ਮੁੰਡਾ ਤਾਂ ਹੈ ਵੀ ਨਹੀਂ ਸੀ ਸਾਡੇ ਨਾਲ, ਉਹਦੇ ਮੋਟਰਸਾਈਕਲ ਤੇ ਆਇਆ ਉਹ ਤਾਂ। ਮੁਲਾਜ਼ਮ ਦੀ ਵੀ ਗੱਲ ਸੁਣ ਲਓ ਜੀ।
ਹਾਂਜੀ।
ਦੋ ਗੱਡੀਆਂ ਵਾਲੇ ਆਪਸ 'ਚ ਉਤਰ ਕੇ ਬਹਿਸਬਾਜ਼ੀ ਕਰ ਰਹੇ ਸੀ ਤੇ ਰੋਡ ਬਲੌਕ ਕੀਤਾ ਹੋਇਆ ਸੀ। ਤੋਂ ਆ ਕੇ ਮੈਂ ਗੱਡੀਆਂ ਸਾਈਡ ਲਗਾ ਕੇ ਰੋਡ ਨੂੰ ਸੁਚਾਰੂ ਰੂਪ ਤੇ ਕੀਤਾ। ਉਹਨਾਂ ਦਾ ਆਪਸ ਵਿੱਚ ਕੋਈ ਫੈਸਲਾ ਨਹੀਂ ਹੋ ਰਿਹਾ, ਇਸ ਲਈ ਦੋਨੋਂ ਗੱਡੀਆਂ ਮੈਂ ਚੌਂਕੀ ਲੈ ਕੇ ਜਾ ਰਿਹਾ।